ਹੁਣ ਤੇ ਅੱਜ ਥੋੜਾ ਜਿਹਾ ਆਪਾਂ ਇੱਕ ਗੱਲ ਕਰਨੀ ਸੀ। ਉਹ ਕਹਿੰਦੇ ਨਾ ਵੀ ਜਿਹੜਾ ਥਕੇਵਾਂ ਹੈ, ਇਹ ਬਹੁਤ ਭੈੜੀ ਚੀਜ਼ ਹੈ, ਹਨਾ। ਅੱਜ ਹਲੋ ਵੀ ਚਲਿਆ ਗਿਆ ਸੀ ਪਿੰਡ ਰਾਤ, ਤੇ ਉਧਰੋਂ ਟੈਨਸ਼ਨ ਪੈ ਗਈ ਸੀ ਗੱਡੀ ਦੀ। ਅਸੀਂ ਗੱਡੀ ਲੈਣ ਚਲੇ ਗਏ ਜੈਪਸੀ ਮੋਟਰਸਾਈਕਲ ਤੇ ਬਾਈ ਰਾਤ ਨੂੰ, ਬਲਕਰਨ ਬਾਈ ਕੋਲੋਂ ਸੱਦੇ ਵਾਲਿਓ। ਉਹ ਭਾਈ ਰਾਤ ਨੂੰ ਸਟਾਰਟ ਤਾਂ ਹੋ ਗਈ ਤੇ ਮੁੜ ਕੇ ਉਹਦੀਆਂ ਬ੍ਰੇਕਾਂ ਨਾ ਲੱਗਣ। ਫਿਰ ਉਹਨਾਂ ਦਾ ਬਜ਼ੁਰਗ ਕਹਿੰਦਾ, ਯਾਰ ਥੱਲੇ ਆ ਜਾਓਗੇ ਕਾਹੇ ਦੇ ਬਾਈ, ਯਾਰ ਸਵੇਰੇ ਲੈ ਕੇ ਜਾਇਓ। ਅਸੀਂ ਤਾਂ ਆਖਿਆ ਚੱਲ ਹੌਲੀ ਹੌਲੀ ਲੈ ਜਾਂਗੇ। ਫਿਰ ਬਾਈ ਲੱਗ ਗਈ ਠੰਡ ਰਾਤ, ਠੰਡ ਲੱਗ ਕੇ ਚੜ੍ਹ ਗਿਆ ਬੁਖਾਰ ਭਰਾਵੋ। ਇੱਕ ਤਾਂ ਕੋਟ ਕੂਟ ਨਹੀਂ ਪਾ ਕੇ ਗਏ ਸੀ, ਐਂ ਗਏ ਸੀਗੇ। ਬੁਖਾਰ ਵੀ ਬਹੁਤ ਜ਼ਿਆਦਾ ਹੋ ਗਿਆ। ਦੋ ਤਿੰਨ ਵਾਰੀ ਗੋਲੀਆਂ ਵੀ ਲੈ ਲਈਆਂ ਹਨਾ, ਪਰ ਲੋਟ ਨਹੀਂ ਆਇਆ ਕੰਮ। ਤੇ ਉਧਰੋਂ ਅੱਜ ਲੰਗਰ ਲਾਉਣਾ ਹੈ ਤੇ ਜ਼ਰੂਰੀ ਸੀ ਉੱਠਣਾ। ਵਿਚਾਰੀ ਮੇਰੇ ਘਰ ਵਾਲੀ ਤਾਂ ਲੱਗੀ ਪਈ ਆ 5 ਵਜੇ ਦੀ ਰੋਟੀਆਂ ਲਾਉਣ, ਉਹ ਤਾਂ ਉੱਠ ਕੇ। ਤੇ ਅਸੀਂ ਲੇਟ ਹੋ ਗਏ, ਅਸੀਂ ਤੜਕਾ ਤੁੜਕਾ ਕੱਟ ਕੇ ਦੇਣਾ ਸੀ, ਸਾਗ ਨੂੰ ਲਾਉਣਾ। ਉਹ ਕਹਿੰਦੀ ਚੱਲ ਬਾਕੀ ਕੰਮ ਅੱਜ ਮੈਂ ਕਰ ਦੂੰਗੀ। ਫਿਰ ਚੱਲ ਮੈਂ ਮਾਸਟਰ ਨੂੰ ਸੱਦਿਆ, ਭਰਾ ਨੂੰ, ਇਹਨੂੰ ਮੈਂ ਪੱਕਾ ਹੀ ਰੱਖ ਲਿਆ। ਮੈਂ ਕਿਹਾ ਤੂੰ ਪੱਕਾ ਹੀ ਨਾਲ ਆ ਜਾ ਯਾਰ। ਤੇ ਗੱਡੀ ਦੀ ਹੁਣ ਆਪਾਂ ਨੂੰ ਬਹੁਤ ਸਖਤ ਲੋੜ ਆ ਬਾਈ ਯਾਰ, ਬਹੁਤ ਜ਼ਿਆਦੇ, ਕਿਉਂਕਿ ਗੱਡੀ ਇੱਕ ਅੱਧਾ ਦਿਨ ਹੀ ਆ ਆਪਣੇ ਕੋਲੇ ਤੇ ਗੱਡੀ ਦੀ ਲੋੜ ਪੈਣੀ ਹੀ ਪੈਣੀ ਆ ਆਪਾਂ ਨੂੰ ਯਾਰ, ਕਿਉਂ ਗੱਡੀ ਬਿਨਾਂ ਆਪਣਾ ਕੰਮ ਖੜ ਜਾਣਾ। ਜੇ ਕੋਈ ਹੋਰ ਵੀ ਭਰਾ ਕੋਈ ਜੈਪਸੀ ਜਾਂ ਕੋਈ ਹੋਰ ਕੈਂਪਰ ਹਨਾ, ਜਿਵੇਂ ਸਸਤੀ ਹੋਵੇ, ਵੇਚਣੀ ਚਾਹੁੰਦਾ ਹੋਵੇ, ਮੈਂ ਤਿੰਨ ਵਾਰੀ ਕਰਕੇ ਪੈਸੇ ਦੇ ਦੂੰਗਾ। ਮੈਂ ਫ੍ਰੀ ਨਹੀਂ ਲੈਣੀ, ਲਊਂਗਾ ਪੈਸਿਆਂ ਦੀ।
ਜੀ ਜੀ।
ਜਾਣੀ ਤਿੰਨ ਵਾਰੀ ਕਰਕੇ ਪੈਸੇ ਦੇ ਦੂੰਗਾ, ਜਾਣੀ ਮੈਂ 30, 40 ਹਜ਼ਾਰ, 50 ਹਜ਼ਾਰ ਦੇ ਕੇ ਹੀ ਲੈ ਕੇ ਆਉਂਗਾ। ਜਿਵੇਂ ਜੈਪਸੀ ਤਾਂ ਹੁਣ 50, 60 ਹਜ਼ਾਰ ਦੀ ਮਿਲ ਹੀ ਜਾਣੀ ਹੈ ਵੈਸੇ ਹਨਾ। ਜੇ ਕਿਸੇ ਭਰਾ ਕੋਲੇ ਹੈਗੀ ਹੈ ਚੱਜ ਦੀ ਤਾਂ ਮੈਨੂੰ ਜ਼ਰੂਰ ਦੱਸਿਓ। ਵੈਸੇ ਤਾਂ ਮੈਂ ਬਲਕਰਨ ਨੂੰ ਕਹਿਤਾ, ਮੈਂ ਕਿਹਾ ਭਾਈ ਮੈਂ ਸੌਦਾ ਕਰਕੇ ਹੀ ਲਿਜਾਊਂਗਾ, ਐਂ ਨਹੀਂ ਲੈ ਕੇ ਜਾਂਦਾ। ਐਂ ਯਾਰ ਬਜ਼ੁਰਗਾਂ ਨੂੰ ਫਿਕਰ ਹੁੰਦਾ ਵੀ ਕੱਲ੍ਹ ਨੂੰ ਕੋਈ ਸਾਡੀ ਗੱਡੀ ਤੇ ਕੋਈ ਐਂ ਹੋ ਜੇ, ਉਹ ਹੋ ਜੇ ਹਨਾ। ਤੇ ਇੱਕ ਅਸੀਂ ਹਨੇਰਾ ਬਹੁਤ ਕਰ ਲਿਆ ਸੀ, ਸ਼ਾਮ ਨੂੰ ਫੋਨ ਲਾਇਆ ਉਹਨੂੰ, ਛਕਾਉਣ ਵਿਹਲੇ ਹੋਏ ਆ। ਉਦੋਂ ਸਾਨੂੰ ਬੈਟਰੀ ਨਾ ਮਿਲੇ ਭਾਈ ਮੋਗੇ ਚੋਂ। ਮੁੰਡਾ ਕੁਲਜੀਤ ਆ ਦੁੰਨੇ ਕੀ ਗੱਡੀਆਂ ਠੀਕ ਕਰਦਾ, ਅਸੀਂ ਉਹਦੇ ਕੋਲੇ ਗਏ ਵਿਚਾਰੇ ਕੋਲੇ। ਉਹਨੇ ਬਹੁਤ ਲੱਭੀਆਂ ਲੁੱਭੀਆਂ, ਉਹ ਕਹਿੰਦਾ ਬਾਬਾ ਹੁਣ ਕੀ ਪਤਾ ਸੈਲਫ ਮਰਾਊ ਕਿ ਨਾ, ਬੈਟਰੀਆਂ ਤਾਂ ਪੁਰਾਣੀਆਂ ਪਈਆਂ, ਤੈਨੂੰ ਦੇ ਦਿਆਂਗੇ, ਵੀ ਸੈਲਫ ਦਾ ਨਹੀਂ ਪਤਾ ਵੀ ਹਾਂ ਤੜਕੇ ਹੁੰਦੀ ਤਾਂ ਕੋਈ ਨਾ ਕੋਈ ਤੇਰੇ ਮੂੰਹ ਧਰ ਦਿਆਂਗੇ ਯਾਰ, ਤੂੰ 6000 ਜ਼ਰੂਰ ਲਾਉਣਾ ਯਾਰ ਖਸਮਾ। ਤੇ ਮੈਂ ਕਿਹਾ ਵੀ ਚੱਲ ਕੋਈ ਨਾ, ਮੈਂ ਉਹਨਾਂ ਕਿਹਾ ਵੀ ਚੱਲ ਸਾਡੇ ਕੋਲ ਯਾਰ 2500 ਰੁਪਈਆ ਹੈਗਾ, ਅਸੀਂ ਤੜਕੇ ਦਾ ਜੁਗਾੜ ਕਰ ਲਾਂਗੇ, ਘਿਓ ਘੂ ਲੈਣਾ ਅਸੀਂ ਉਧਾਰ ਲੈ ਲਾਂਗੇ, ਵੀ ਤੈਨੂੰ 3000 ਕਰ ਦਿੰਦੇ ਖਰਚ ਤੂੰ ਇੱਧਰ ਉੱਧਰੋਂ ਕਰਕੇ ਤੇ ਦੂਜੇ ਦਿਨ ਸਵੇਰੇ ਦੇ ਦਿਆਂਗੇ ਯਾਰ। ਫਿਰ ਅਸੀਂ ਝਰੀ ਤੋਂ ਸਾਡੇ ਯਾਰ ਤੋਂ ਬੈਟਰੀ ਲੈ ਗਏ ਕਿਸੇ ਦੀ ਚੱਕ ਕੇ। ਅਸੀਂ ਕਿਹਾ ਸਵੇਰੇ ਤੈਨੂੰ ਆ ਕੇ ਪੈਸੇ ਦੇ ਜਾਂਗੇ ਝਰੀ ਯਾਰ, ਬੈਟਰੀ ਲੈ ਲਈ ਯਾਰ। ਤੇ ਗੱਡੀ ਸਟਾਰਟ ਹੋ ਗਈ ਤੇ ਉਹਦੀਆਂ ਬ੍ਰੇਕਾਂ ਨਹੀਂ ਲੱਗੀਆਂ ਵਿਚਾਰੀ ਦੀਆਂ।
ਹੋਰ
ਜੇ ਤਾਂ ਅੱਜ ਬਣ ਗਈ ਗੱਲ ਬਲਕਰਨ ਨਾਲ, ਮਹਾਰਾਜ ਕਰੇ ਬਣ ਜੇ ਸੌਦਾ ਸਾਡਾ ਹਨਾ, ਫਿਰ ਤਾਂ ਅਸੀਂ ਉਹਦੇ ਨੂੰ ਵੀ ਸੈੱਟ ਕਰ ਲਾਂਗੇ, ਕਿਉਂਕਿ ਆਪਾਂ ਆਪਦੇ ਹਿਸਾਬ ਨਾਲ ਉਹ 'ਤੇ ਪੈਸੇ ਲਾਈ ਚੱਲਾਂਗੇ, ਆਪਦੇ ਹਿਸਾਬ ਵਾਲੀ ਚੀਜ਼ ਬਣ ਜੂਗੀ। ਕੱਲ੍ਹ ਨੂੰ ਆਪਾਂ ਨੂੰ ਮੁੜ ਕੇ ਗਰਮੀਆਂ 'ਚ ਵੀ ਚੱਲੇ, ਸਿਆਲਾਂ 'ਚ ਵੀ ਚੱਲੇ ਹਨਾ, ਇੰਜਣ ਉਂਜਣ ਵਧੀਆ, ਜਿਵੇਂ ਅਸੀਂ ਬੈਟਰੀ ਰੱਖੀ ਜਾ ਕੇ ਕਰਨ ਦੇਣੇ ਸਟਾਰਟ ਬਾਈ।
ਤੇ ਹਾਂ, ਹੋਰ ਯਾਰ, ਫਿਰ ਤੈਨੂੰ ਪਤਾ ਘਰੇ ਵੀ ਰਾਇ ਤੱਪਾ ਲਾਉਣਾ ਹੁੰਦਾ, ਐਡਾ ਸਾਧਨ ਦੇਣਾ ਯਾਰ ਬੰਦੇ ਨੇ, ਹਨਾ।
ਇੰਨਾ ਟਾਈਮ ਦੀ ਖੜੀ ਬਿਲਕੁਲ ਬਿਲਕੁਲ ਜੀ।
ਮੈਂ ਉਹਨੂੰ ਕਿਹਾ ਸੀ ਨਾਲੇ ਅਸੀਂ, ਮੈਂ ਕਿਹਾ ਯਾਰ ਬਲਕਰਨ ਕਹਿੰਦਾ ਤੂੰ ਕੰਮ ਚਲਾ ਲੈ ਯਾਰ ਬਾਬਾ, ਮੈਂ ਕਿਹਾ ਨਹੀਂ ਯਾਰ ਤੂੰ ਹੀ ਦੇ ਦੀਂ ਸਾਨੂੰ ਯਾਰ। ਕਿਉਂਕਿ ਬਾਬਾ 20-25 ਹਜ਼ਾਰ ਰੁਪਈਆ ਤਾਂ ਲੱਗ ਹੀ ਜਾਂਦਾ ਸਾਧਨ ਤੇ ਯਾਰ।
ਬਿਲਕੁਲ।
ਕਿਹੋ ਜਿਹਾ ਵੀ ਹੋਵੇ, ਹਨਾ। ਤੇ ਮੈਂ ਕਿਹਾ ਤੇ ਤੂੰ ਕਿਉਂ ਨਾ ਸਾਨੂੰ ਪੱਕਾ ਹੀ ਦੇ ਦੇ, ਤੈਨੂੰ ਪੈਸੇ ਦੇ ਦਿਆਂਗੇ ਯਾਰ। ਤੇ ਇਹਦੇ ਮੈਨੂੰ ਪਤਾ ਜੀ ਜਿਪਸੀ ਦੇ ਮੈਂ ਨਿਮੇੜ ਹੀ ਆਊਂਗਾ, ਮੇਰੇ ਹਿਸਾਬ ਨਾਲ ਅੱਧ ਪਚੱਧ ਹੀ ਰਹਿ ਜਾਊਗਾ। ਕਿਉਂਕਿ 50-60 ਹਜ਼ਾਰ ਦੀ ਹੋਈ ਤਾਂ 25-30 ਹਜ਼ਾਰ ਰੁਪਈਆ ਤਾਂ ਮੇਰੇ ਕੋਲ ਇੱਕ ਅੱਧੇ ਦਿਨ ਚ ਆ ਜਾਣਾ। ਬਸ ਮੈਂ ਇਹਦੇ ਦੇ ਦੂੰਗਾ ਮੈਂ। ਇੱਕ ਕਿਸ਼ਤ ਐਤਕੀਂ ਨਾ ਭਰਾਂਗੇ। ਉਹ ਕਿਹੜਾ ਇੱਕ ਕਿਸ਼ਤ ਤੇ ਆਪਣਾ ਘਰ ਨੱਪ ਲੈਣਗੇ। ਟੈਨਸ਼ਨ ਹਰ ਬੰਦੇ ਤੇ ਹੁੰਦੀ ਹੈ, ਟੈਨਸ਼ਨ ਨਾ ਲਿਆ ਕਰੋ। ਮੈਂ ਵੀ ਲੋਨ ਲਈ ਬੈਠਾ 20-22 ਲੱਖ ਦਾ, 25 ਲੱਖ ਦਾ। ਕਈ ਭਰਾ ਕਹਿੰਦੇ ਸੀ ਇਹ ਪੈਸੇ ਖਾਂਦਾ ਜੀ, ਉਹ ਐਂ ਜੀ ਗੁਜਰਾਤ ਜਾਂਦਾ ਜੀ। ਕਿਹਨੇ ਪੈਸੇ ਖਾਣੇ ਭਰਾਵਾ? ਮੋਗੇ ਵਾਲਾ ਸੁਨਿਆਰਾ ਸਾਡੇ ਇੱਥੇ, ਸਾਡੇ ਪਿੰਡ ਦੇ ਹੀ ਆ, ਮੋਗੇ ਰਹਿੰਦੇ, ਪਹਿਲਾਂ ਬੱਸਾਂ ਹੁੰਦੀਆਂ ਸੀ, ਉਹਦੇ ਕੋਲੇ ਆ ਕੇ ਪੁੱਛ ਲੈ ਵੀ ਤਾਰੀ ਦਾ ਸੋਨਾ ਕਿੱਥੇ, ਉਹਨੇ ਕਹਿਣਾ ਸਾਡੇ ਕੋਲੇ ਪਿਆ। ਕਾਹਦੇ 'ਚ ਪਿਆ? ਉਹਨੇ ਕਹਿਣਾ ਜਦੋਂ ਗੁਜਰਾਤ ਲਿਜਾਂਦਾ ਉਦੋਂ ਦਾ ਪਿਆ। ਠੀਕ ਹੈ, ਫਿਰ ਲੋਨ ਲਿਆ ਘਰ ਤੇ।
ਉਹ ਤਾਂ ਬੜਾ ਵੱਡਾ ਲਿਆ ਜੀ।
ਪਹਿਲਾਂ 5 ਲੱਖ ਲਿਆ, ਉਹ ਗੱਲ ਬਣੀ ਨਾ, 5 ਲੱਖ ਤਾਂ ਥਿਆ ਹੀ ਨਹੀਂ, ਲਿਆਉਣ ਵਾਂਗੂ ਚੱਬ ਕੇ। ਫਿਰ ਉਹ 5 ਮੋੜ ਕੇ ਫਿਰ ਹੋਰ ਬੈਂਕ ਤੋਂ 25 ਲੱਖ ਲਿਆ। ਉਹ ਵੀ ਨਹੀਂ ਥਿਆਇਆ, ਗੱਡੀ ਲੈ ਲਈ, ਗੱਡੀ ਗਰਮ ਹੋ ਗਈ, ਵਿੱਚੇ ਵੜ ਗਏ ਉਹ ਵੀ। ਹੁਣ ਉਹਦੀ ਕਿਸ਼ਤ ਆ 15 ਸਾਲ ਭਰਨੀ। 15 ਸਾਲ ਜਦੋਂ ਪਏ ਨੂੰ ਯਾਦ ਆਉਂਦੇ ਆ ਤੇ ਫਿਰ ਮੇਰੇ ਜਵਾਕ ਮੇਰਾ ਮੇਰੇ ਅੱਖਾਂ ਮੂਹਰੇ ਆ ਜਾਂਦਾ ਵੀ ਜੇ 15 ਨਾ ਕੱਟੇ ਕਮਲਿਆ, ਪੁੱਤ ਨੂੰ ਕੀ ਦੇ ਕੇ ਚੱਲਿਆ, ਹਨਾ? ਇੱਕ ਘਰ ਬਣਾਇਆ ਸੀ ਤੂੰ ਤਾਂ ਉਹ ਵੀ ਗਹਿਣੇ ਕਰ ਚੱਲਿਆ ਯਾਰ, ਜਾਂਦਾ ਜਾਂਦਾ ਯਾਰ। ਤੇ ਨਾਲੇ ਗਾਲਾਂ ਲੈ ਲਈਆਂ ਉਹਨਾਂ ਤੋਂ, ਅਮਲੀਆਂ ਤੋਂ, ਤੇ ਨਾਲੇ ਘਰ ਗਹਿਣੇ ਕਰ ਲਿਆ ਯਾਰ ਉਹਨਾਂ ਦੀ ਖਾਤਰ ਯਾਰ। ਹੈਂ, ਹੁਣ ਇੱਕ ਭਰਾ ਆਇਆ ਸੀ, ਮੈਨੂੰ ਕਹਿੰਦਾ ਬਾਬਾ ਯਾਰ ਮੈਂ ਤਾਂ ਐਂ ਆਇਆ ਸੀ, ਤੂੰ ਬੰਦ ਹੀ ਕਰਤਾ। ਮੈਂ ਕਿਹਾ ਨਹੀਂ ਭਰਾ, ਮੈਂ ਤਾਂ ਆਪ ਕਾਟ ਮਾਰਦਾ, ਹੋ ਪਿਆ ਜੇ ਮਾਰਨਾ ਤਾਂ ਆ ਜਾ। ਬਾਬਾ ਮੈਂ ਕਿਹਾ ਗੱਲ ਖਤਮ, ਖਾਓ, ਛੱਡੋ ਨਾ। ਮੈਂ ਕਿਹਾ ਯਾਰ ਠੀਕ ਹੈ, ਨਵੇਂ ਨੂੰ ਲੱਗਣ ਨਾ ਦਿਓ। ਬਾਈ ਇਹੀ ਹੱਲ ਹੈ ਇਹਦਾ, ਜਿਹੜਾ ਨਵਾਂ ਜਵਾਕ ਆ ਨਾ ਉਹਨੂੰ ਨਾ ਲੱਗਣ ਦਿਓ। ਜੇ ਕੋਈ ਵੇਚਣ ਵਾਲਾ ਭਰਾ ਹੈਗਾ ਨਾ, ਜੇ ਕੋਈ ਪਰਦੇ ਪੁਰਦੇ ਨਾਲ ਭਰਾਵੋ ਵੇਚਦਾ ਵੀ ਆ, ਜਿਹੜਾ ਬੰਦਾ ਖਾਂਦਾ ਹੀ ਨਹੀਂ, ਜਿਹੜਾ ਤੁਹਾਨੂੰ ਪਤਾ ਵੀ ਇਹ ਬੰਦਾ ਨਸ਼ਾ ਕਰਦਾ ਹੀ ਨਹੀਂ, ਇਹਨੂੰ ਇਹਦੇ ਘਰ ਦੇ ਮੰਗਾਉਂਦੇ ਆ ਜਾਂ ਉਹਨੂੰ ਬਿਲਕੁਲ ਨਾ ਦਿਓ ਬਈ। ਉਹਨੂੰ ਕਹੋ ਨਾ ਵੀ ਜਿਹੜਾ ਖਾਂਦਾ ਉਹਨੂੰ ਭੇਜ। ਠੀਕ ਹੈ ਨਾ? ਕਿਉਂਕਿ ਐਈਂ ਲੱਗਦੇ ਆ ਬੰਦੇ। ਉਹ ਸਰਪੰਚ ਸੀਗਾ ਇੱਕ ਪਿੰਡ ਦਾ, ਉਹਦੀ ਬੇਟੀ ਸੀ ਬਾਈ। ਹਕੀਕਤ ਹੈ।
ਅੱਛਾ ਜੀ।
ਤੇ ਉਹ ਸਰਪੰਚ ਦੇ ਹੁਣ ਪਿੰਡ 'ਚ ਭਰਤ ਪੈਂਦੀ ਸੀ, ਟਰੈਕਟਰ ਲੱਗੇ ਸੀ, ਉਹਨੇ ਗੋਲੀ ਗੋਲੀ ਵੱਟ ਕੇ ਮੁੰਡਿਆਂ ਨੂੰ ਦੇਣੀ, ਹਨਾ। ਤੇ ਹੁਣ ਘਰੇ ਰੋਟੀਆਂ ਲਾਹੁੰਦੇ ਹੁੰਦੇ ਸੀ, ਕਿ ਕੁੜੀ ਕੁਆਰੀ ਸੀ ਸਰਪੰਚ ਦੀ। ਉਹਨੇ ਕਹਿਣਾ ਜਦੋਂ ਇਹਨਾਂ ਦਾ ਥਕੇਵਾਂ ਲਹਿ ਜਾਂਦਾ ਆਪਾਂ ਨੂੰ ਕੀ ਹੋਇਆ। ਗੋਲੀ ਵੱਟ ਕੇ ਉਹਨੇ ਸਿੱਟਣੀ ਅੰਦਰ ਨਾਲ ਹੀ। ਧੁੱਪ ਧੱਪ ਲੱਗਣੀ ਨਾ ਬਾਬਾ। ਉਹਨੇ ਕਮਲੀ ਨੇ, ਉਹਨੇ ਇੱਕ ਦਿਨ ਖਾ, ਦੋ ਦਿਨ ਖਾ, ਮਹੀਨਾ ਖਾ, ਦੋ ਖਾ, ਛੇ ਖਾ, ਉਹ ਤਾਂ ਸਾਲ 2 ਸਾਲ ਖਾਂਦੀ ਰਹੀ। ਪਈ ਉਹਦੇ ਕੋਲੇ ਹੁੰਦੀ ਸਰਪੰਚ ਦੀ ਰੱਖੀ। ਪੁੱਤ ਫੜਾ ਲਿਫਾਫਾ। ਉਹਨੇ ਆਪਦੇ ਜੋਗੀ ਦੋਸਤਾਂ ਕਾ ਪਾਸੇ ਹੀ ਰੱਖਣੀ ਪਹਿਲਾਂ ਹੀ, ਵੀ ਕਿਤੇ ਆਪਣੀ ਨਾ ਮੁੱਕ ਜੇ। ਤੇ ਇੱਕ ਦਿਨ ਮਰਨੀ ਦਾ ਵਿਆਹ ਆ ਗਿਆ।
ਤੇ ਜਿੱਦੇ ਵਿਆਹ ਕਰਤਾ ਤੇ ਗੱਲ ਸਾਹਮਣੇ ਆ ਗਈ। ਹੁਣ ਉਹ ਉੱਥੇ ਅੱਖਾਂ 'ਚੋਂ ਪਾਣੀ ਸਿੱਟੇ, ਬੁਰਾ ਹਾਲ ਉਹਦਾ ਭਰਾਵਾ, ਟੱਟੀਆਂ ਲੱਗੀਆਂ ਵਾਂਗਾਂ ਲੇਟੇ ਉਹ ਹਸਪਤਾਲ ਲਿਆਏ। ਕੋਈ ਕੁਛ ਪੁੱਛੇ ਉਹਨੂੰ, ਕੋਈ ਕੁਛ ਪੁੱਛੇ ਵਿਚਾਰੀ ਨੂੰ। ਹੁਣ ਯਾਰ ਸਰਪੰਚ ਦੀ ਧੀ ਹੈ, ਇੱਜ਼ਤ ਵਾਲੀ ਸੀ ਯਾਰ, ਹਨਾ।
ਬਿਲਕੁਲ।
ਉਹਨਾਂ ਨੇ ਆਖਿਆ ਵੀ ਕੋਈ ਮੁੰਡੇ ਨਾਲ ਗੱਲਬਾਤ ਨਾ ਹੋਵੇ, ਹਨਾ, ਰੋਈ ਜਾਂਦੀ ਹੈ। ਉਹ ਕਹਿੰਦੇ ਵੀ ਜੇ ਤੇਰੀ ਕਿਸੇ ਨਾਲ ਕੋਈ ਗੱਲਬਾਤ, ਉਹ ਕਹਿੰਦੀ ਪਰਾਂ ਹਟੇ ਹੋ ਜੀ, ਮੈਂ ਹੈ ਨਹੀਂ, ਠੀਕ ਹੈ ਨਾ। ਪਰ ਕਹਿੰਦੀ ਹੁਣ ਜਿਹੜੀ ਦੁੱਖ ਆ, ਜੇ ਮੈਂ ਤੁਹਾਨੂੰ ਦੱਸਤਾ, ਤੁਸੀਂ ਮੇਰੇ ਪਿਓ ਨੂੰ ਦੱਸ ਦਿਓਗੇ, ਉਹ ਮੇਰੇ ਗੋਲੀ ਮਾਰੂ। ਉਹ ਕਹਿੰਦੀ ਤੂੰ ਹੁਣ ਸਾਡੀ ਧੀ ਆ, ਉਹਦੀ ਸੱਸ ਕਹਿੰਦੀ ਜਮਾਂ ਨਹੀਂ ਦੱਸਦੇ, ਸਾਨੂੰ ਦੱਸ ਦੇ। ਉਹ ਕਹਿੰਦੀ ਮੇਰਾ ਬਾਪੂ ਫੀਮ ਰੱਖਦਾ ਸੀ ਮੇਰੇ ਕੋਲੇ, ਮੈਂ ਤਾਂ ਨਿੱਤ ਖਾ ਲੈਂਦੀ ਸੀ, ਮੈਨੂੰ ਕੀ ਪਤਾ ਸੀ ਵੀ ਐਂ ਹੋਊ। ਕਹਿੰਦੀ ਹੁਣ ਉਹਦਾ ਕਰਕੇ ਤੋੜ ਲੱਗੀ ਪਈ। ਫਿਰ ਡਾਕਟਰ ਨੇ ਲਾਇਆ ਟੀਕਾ ਦੂਜਾ, ਫਿਰ ਕਹਿੰਦੀ ਹਾਂ ਹੁਣ ਸ਼ਾਂਤੀ ਆਈ ਆ, ਠੀਕ ਹੈ। ਫਿਰ ਉਹਦੇ ਘਰ ਵਾਲੇ ਦੇ ਸਾਹ 'ਚ ਸਾਹ ਪਏ।
ਹਾਂ, ਇਹ ਸੈੱਟ ਸਹੀ ਹੈ।
ਹਾਂ, ਤੇ ਫਿਰ ਮੈਨੂੰ ਪਤਾ ਲੱਗਿਆ, ਮੈਂ ਉੱਥੇ ਉਹਨੂੰ ਮਿਲਿਆ ਸੀਗਾ। ਮੈਂ ਕਿਹਾ ਮੈਂ ਵੀ ਡੋਡੇ ਛੱਡੇ ਸੀ, ਮੈਂ ਕਿਹਾ ਇਹ ਕਿਵੇਂ ਪਈ ਐ ਇੱਥੇ? ਉਹ ਪਰਾਂ ਨੂੰ ਮੂੰਹ ਕਰਕੇ ਹੱਸਣ ਲੱਗ ਗਈ। ਕਹਿੰਦੇ ਭਾਈ ਸਾਡੀ ਕੁੜੀ ਵੀ ਅਮਲੀ ਸੀ, ਇਹ ਸੱਸ ਦੀ ਕਹਿੰਦੀ ਬਾਹਲੀ ਚੰਗੀ ਯਾਰ।
ਅੱਛਾ।
ਹਨਾ, ਕਹਿੰਦੀ ਚੜਾਉਣ ਲਿਆਏ ਭਾਈ, ਕਹਿੰਦੀ ਇਹ ਵੀ ਲੱਗ ਗਈ ਸੀ ਮਰਨੀ ਖਾਣ। ਤੇ ਉਹ ਉਹਨੂੰ ਕਰੀ ਜਾਵੇ ਤੂੰ ਮੇਰੀ ਮੰਮੀ ਆ, ਤੂੰ ਮੇਰੀ ਸਹੀ ਮੰਮੀ ਤੂੰ ਆ ਬਸ ਹੁਣ ਚੰਗਾ, ਮੈਂ ਤੈਨੂੰ ਡੱਕਾ ਨਹੀਂ ਕੰਮ ਕਰਨ ਦਿੰਦੀ। ਕਿਹਾ ਮੰਮੀ ਮੈਨੂੰ ਤੋੜ ਨਾ ਲੱਗੇ ਜਮੇ। ਉਹ ਕਹਿੰਦੀ ਨਹੀਂ ਜੇ ਲੱਗੂਗੀ ਮਰਨਗੇ, ਲਿਆ ਕੇ ਦੇਵਾਂਗੇ ਸਟਾਕ।
ਆਹੋ।
ਕਹਿੰਦੇ ਸਾਡੇ ਨਾਲ ਊਂ ਡਰਾਤੇ ਸੀਗੇ ਸਾਰਾ ਟੱਬਰ।
ਕਿੰਨਾ ਸਾਥ ਦਿੱਤਾ ਉਹਦੇ ਮਾਂ।
ਹਾਂ ਬਾਬਾ, ਉਹਨਾਂ ਨੇ ਦੱਸਿਆ ਨਹੀਂ ਸਰਪੰਚ ਨੂੰ। ਸਰਪੰਚ ਨੂੰ ਤਾਂ ਬਾਅਦ ਚ ਪਤਾ ਲੱਗਿਆ ਹੋਊਗਾ ਖਬਰਾਂ ਚੋਂ। ਠੀਕ ਹੈ, ਇਹ ਵੀਡੀਓ ਵੀ ਮੈਂ ਹੀ ਪਾਈ ਸੀ ਮੇਰੇ ਕੋਲ ਯਾਰ। ਹਾਂ, ਕਿਉਂਕਿ ਮੈਂ ਜਾਣਦਾ ਵੀ ਉਹਨਾਂ ਨੂੰ, ਤੇ ਪਰ ਮੈਂ ਨਾਂ ਨਹੀਂ ਲਿਆ ਸੀਗਾ। ਤੇ ਸਰਪੰਚ ਨੇ ਮੇਰੇ ਵੱਲ ਵੇਖ ਕੇ ਹਿਸਾਬ ਲਾ ਲਿਆ, ਭਾਵੇਂ ਤਣਾ ਆਪਣੀ ਕੁੜੀ ਦੀ ਗੱਲ ਕਰਦਾ ਲੱਗਦਾ ਹੈਨਾ। ਇਹਦਾ ਨਸ਼ਾ ਇਹੋ ਜਿਹੀ ਚੀਜ਼ ਹੈ ਜਿਹਦੇ ਹੱਡਾਂ 'ਚ ਰਚ ਗਿਆ ਬਾਈ। ਉਹ ਕਹਿੰਦਾ ਨਾ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਚਮਕੀਲਾ ਕਹਿੰਦਾ ਹੁੰਦਾ ਸੀ। ਉਹਨੇ ਸਿਵਿਆਂ ਤੱਕ ਕਹਿਣਾ ਸੀ, ਵੈਸੇ ਉਹ ਕਬਰਾਂ ਤੱਕ ਕਹਿ ਗਿਆ ਹਨਾ। ਤੇ ਉਲਟ ਕਾਹਤੋਂ ਗਾਉਂਦੇ ਸੀ ਕਲਾਕਾਰ ਯਾਰ?
ਨਹੀਂ ਹੈ ਬਸ, ਜਿਹੜਾ ਉਹਨਾਂ ਨੂੰ ਸਹੀ ਲੱਗਣ ਲੱਗ ਜਾਂਦੀ ਆ, ਤੁਕ ਸਹੀ ਜੁੜਦੀ ਆ, ਉੱਧਰ ਜੋੜ ਲੈਂਦੇ।
ਹਾਂ ਹਨਾ,
ਚੱਲਦਾ ਹੁੰਦਾ ਸੀ ਟ੍ਰੈਂਡ, ਉਹ ਗੱਲ ਜੋੜ ਲੈਂਦੇ।
ਹਾਂ, ਤੇ ਬਈ ਉਹ ਗੱਲ ਸਹੀ ਤਾਂ ਇਹ ਹੈ ਵੀ ਫੀਮ ਹੈ ਕਬਰਾਂ ਤੱਕ ਜਾਣ ਵਾਲੀ, ਦਾਰੂ ਦਾ ਕੋਈ ਐਡਾ ਐਬ ਨਹੀਂ ਹੈਗਾ। ਦਾਰੂ ਵਾਲੇ ਬੰਦੇ ਨੂੰ ਅੰਦਰ ਤਾੜ ਦਿਓ, ਦੂਜੇ ਤੀਜੇ ਦਿਨ ਇਹਦੇ ਕੀੜੇ ਜਾਂਦੇ ਆ ਮਰ। ਇਹਦੇ ਵਾਸਤੇ ਦਵਾਈ ਵੀ ਹੈਗੀ ਹੈ, ਠੀਕ ਹੈ। ਜਿਹੜੇ ਡੋਡਿਆਂ ਵਾਲੇ ਕੀੜੇ ਆ ਨਾ, ਇਹ ਐਡੇ ਕੁ ਪੁੱਠੇ ਕੀੜੇ ਆ ਮੇਰੇ ਸਾਲੇ। ਇਹਨਾਂ ਨੇ ਜਿਹੜੇ ਦਾਰੂ ਵਾਲੇ ਕੀੜੇ ਆ ਉਹਨਾਂ ਨੂੰ ਵੀ ਪੱਲੀਆਂ ਤੇ ਬਿਠਾ ਲੈਂਦੇ ਆ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੰਦੇ।
ਅੱਛਾ ਜੀ।
ਕਹਿਣਗੇ ਆਜੋ ਅੱਜ ਰੋਡ ਜਾਮ ਕਰਨਾ, ਭੈਣ ਚੋਦ ਨੇ ਅੰਦਰ ਭੇਜਿਆ ਹੀ ਕੁਛ ਨਹੀਂ, ਠੀਕ ਹੈ। ਉਹ ਸਾਰੇ ਹੀ ਬਿਠਾ ਲੈਂਦੇ ਆ, ਰੋਟੀ ਵਾਲੇ ਵੀ ਬਹਿ ਜਾਂਦੇ ਆ। ਰੋਟੀ ਵਾਲਿਆਂ ਨੂੰ ਦੱਸ ਵੀ ਰੋਟੀ ਵਾਲਿਆਂ ਨੂੰ ਪਤਾ ਹੁੰਦਾ ਵੀ ਜੇ ਹੁਣ ਇਹ ਪ੍ਰਾਹੁਣਾ ਅੰਦਰ ਉਹ ਆਊਗਾ ਤਾਂ ਫੇਰ ਹੀ ਰੋਟੀ ਖਾਊ ਇਹ, ਫੇਰ ਹੀ ਸਾਡੇ ਕੋਲੇ ਰੋਟੀ ਵਾਲਾ ਰਾਸ਼ਨ ਪਹੁੰਚਣਾ।
ਫਿਰ ਐਂ ਕਰਕੇ ਉਹ ਮੈਜੋਰਿਟੀ ਬਣ ਜਾਂਦੀ ਆ, ਰੋਟੀ ਵਾਲੇ ਵੀ ਬਹਿ ਜਾਂਦੇ ਆ, ਦੂਜੇ ਵੀ ਬਹਿ ਜਾਂਦੇ ਆ, ਸਾਰੇ ਕੀੜੇ ਲੈਣ ਲਾ ਲੈਂਦੇ ਆ ਬਾਈ। ਮੁਰਦਾਬਾਦ ਤਾਰੀ ਮੁਰਦਾਬਾਦ ਪਈ ਹੁੰਦੀ ਆ। ਮੈਨੂੰ ਕੰਨਾਂ 'ਚ ਸੁਣਦਾ ਹੁੰਦਾ ਪਏ ਨੂੰ। ਮੈਂ ਕਹਿੰਦਾ ਨਾ ਪੁੱਤ ਹੌਸਲਾ ਰੱਖੋ, ਹੌਸਲਾ ਰੱਖੋ, ਬੰਦਾ ਗਿਆ ਵਾ। ਤੁਹਾਡੇ ਹੁਣੇ ਪੱਲੀਆਂ ਤੇ ਮਾਰਨਾ ਪੈਕਟ ਮੈਂ, ਲਾ ਲਿਓ ਕਾਟ ਕਾਟ ਭੱਜ ਲਿਓ। ਜਦੋਂ ਉੱਠ ਗਿਆ ਬਾਬਾ ਮਿੰਟ ਤਿੰਨਾਂ ਜਦੋਂ ਚਾਹ ਪੀਤੀ ਨਾ, ਮੈਂ ਕਹਿੰਦਾ ਯਾਰ ਛਾਲਾਂ ਮਾਰ ਮਾਰ ਸਟੇਰਿੰਗਾਂ ਤੇ ਬਹਿ ਜਾਂਦੇ ਆ, ਗੱਡੀਆਂ ਫੈਂਟਦੇ ਆ, ਫਿਰ ਗੱਡੀਆਂ ਫੈਂਟਦੇ ਆ। ਮੈਂ ਕਹਿੰਦਾ ਚੀਚੀ ਤੋਂ ਲੈ ਕੇ ਸਿਰ ਤੱਕ ਗੱਡੀਆਂ ਐ ਘੋਕਦੀਆਂ, ਜਾ ਕਹਿ ਇੱਕ ਦੂਜੇ ਨਾਲ ਲੱਗ ਜੇ ਮਾੜੀ ਜੀ। ਹਾਂ, ਫਿਰ ਉਹ ਰੋਟੀ ਵਾਲਿਆਂ ਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਕਿਹੜੇ ਰੋਡ ਤੇ ਚਲਾਈਏ। ਠੀਕ ਹੈ, ਉਹਨਾਂ ਨੂੰ ਐ ਹੁੰਦਾ ਵੀ ਇਹ ਕੰਜਰ ਤੇ ਆਪਾਂ ਨੂੰ ਮਾਰਨਗੇ। ਕਈ ਦਰੜ ਦਿੰਦੇ ਆ ਉਹ ਰੋਟੀ ਰੂਟੀ ਵਾਲੇ, ਉਹ ਨਹੀਂ ਵੇਂਹਦੇ ਉਦੋਂ, ਕਿਉਂਕਿ ਬੁਲੰਦ ਹੋਏ ਹੁੰਦੇ ਆ ਬਾਈ। ਤੇ ਜਿਹੜੇ ਹੁਣ ਚਿੱਟੇ ਵਾਲਿਆਂ ਦੇ ਕੀੜੇ ਆ, ਉਹ ਬਾਹਲੇ ਮਾੜੇ ਆ ਬਾਈ।
ਉਹ ਤਾਂ ਬਾਹਲੇ ਮਾੜੇ ਆ ਜੀ।
ਉਹ ਜੋ ਟੀਕਾ ਲਾ ਕੇ ਅੰਦਰ ਜਦੋਂ ਸਿੱਟਦੇ ਆ ਧਾਰ, ਓਕ ਲਾ ਕੇ ਪੀ ਲੈਂਦੇ ਆ ਸਾਰੇ ਐਂ, ਹਨਾ। ਜਦੋਂ ਪੀ ਲੈਂਦੇ ਆ ਫਿਰ ਉਹ ਆਪਣਾ ਬਗਾਨਾ ਭੁੱਲ ਜਾਂਦੇ ਆ।
ਭੁੱਲ ਜਾਂਦੇ।
ਠੀਕ ਹੈ, ਉਹ ਤਾਂ ਬਾਬਾ ਦਰੜਨਾ ਸ਼ੁਰੂ ਕਰ ਦਿੰਦਾ ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ ਦਰੜ ਦਿੰਦੇ ਆ। ਮੈਂ ਕਹਿੰਦਾ ਯਾਰ ਛੱਡਦੇ ਹੀ ਕੁਛ ਨਹੀਂ। ਫੇਰ ਹੀ ਉਹ ਕਹਿੰਦੇ ਨੇ ਸਰੰਜ ਵਿੱਚ ਹੀ ਰਹੇਗੀ, ਸਰੰਜ ਵਿੱਚ ਰਹਿਣੀ ਹੈ, ਕੱਲੇ ਉਹੀ ਕੀੜੇ ਰਹਿ ਜਾਂਦੇ ਆ, ਬਾਕੀ ਦੂਜੇ ਸਾਰੇ ਛੈਂ। ਤੇ ਫਿਰ ਉਹ ਹੁਣ ਫਿਰ ਕੀ ਕਰੇ ਜਦੋਂ ਦੂਜੇ ਛੈਂ ਹੋ ਗਏ ਬਾਈ?
ਬਿਲਕੁਲ ਬਾਬਾ ਜੀ।
ਉਹਨੇ ਤਾਂ ਫਿਰ ਮਰਨਾ ਹੀ ਆ।
ਹਾਂਜੀ।
ਐ ਹੁੰਦੀ ਹੈ ਇਹ।
ਹਾਂਜੀ।
ਠੀਕ ਹੈ, ਤਾਂ ਮੈਨੂੰ ਉਹ ਹੈ, ਹੋਰ ਨਹੀਂ ਕੋਈ ਗੱਲ ਵੀ ਭਾਈ ਇਹ ਨਸ਼ਿਆਂ ਤੋਂ ਬਚੋ। ਜਿਹੜਾ ਲੱਗ ਗਿਆ, ਇਹ ਮੰਨ ਲਓ ਵੀ ਉਹਨੂੰ ਕੋਹੜ ਹੋ ਗਿਆ। ਜੇ ਕਿਸੇ ਨੇ ਕੋਹੜ ਦੇਖਣਾ ਨਾ, ਕੋਹੜ, ਵੀ ਕੋਹੜ ਕੀ ਹੁੰਦਾ, ਆਪਾਂ ਕਹਿ ਦਿੰਦੇ ਯਾਰ ਮੈਂ ਕੋਹੜ ਹੀ ਨਹੀਂ ਦੇਖਿਆ ਕਿਤੇ, ਹਨਾ। ਕੋਹੜ ਹੀ ਅੱਜ ਕੱਲ੍ਹ ਕੋਹੜ ਉਸ ਰੂਪ 'ਚ ਨਹੀਂ ਮਿਲਦਾ, ਕੋਹੜ ਅਮਲੀ ਰੂਪ 'ਚ ਮਿਲ ਰਿਹਾ ਬਾਈ।
ਸਹੀ ਗੱਲ ਹੈ ਜੀ।
ਠੀਕ ਹੈ, ਮੈਂ ਕਿਸੇ ਤੇ ਲਾ ਕੇ ਨਹੀਂ ਕਹਿ ਰਿਹਾ, ਭਰਾ ਕੋਈ ਗੁੱਸਾ ਨਾ ਕਰੇ, ਮੈਂ ਆਪਦੇ ਤੇ ਲਾ ਕੇ ਕਹਿ ਰਿਹਾ ਯਾਰ, ਸਾਨੂੰ ਕੋਹੜ ਹੈ। ਠੀਕ ਹੈ ਨਾ, ਸਾਨੂੰ ਕੋਹੜ ਹੋਇਆ ਵਾ ਇਹ। ਇਹ ਵੀ ਇੱਕ ਬਿਮਾਰੀ ਹੈ, ਸਾਨੂੰ ਐਸੀ ਬਿਮਾਰੀ ਲੱਗੀ ਆ, ਮੈਂ ਕਹਿੰਦਾ ਤੁਹਾਨੂੰ ਦੱਸ ਹੀ ਨਹੀਂ ਸਕਦੇ ਯਾਰ। ਠੀਕ ਹੈ ਨਾ, ਵੀ ਇਸ ਕਰਕੇ ਭਾਈ ਇਹ ਕੋਹੜ ਤੋਂ ਬਚੋ, ਸਾਰੇ ਭਰਾ ਬਚੋ। ਤੇ ਮੈਂ ਤਾਂ ਇਹੀ ਬੇਨਤੀ ਕਰਦਾ, ਤੇ ਅੱਜ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਬਣ ਕੇ। ਤੇ ਅੱਜ ਤਬੀਅਤ ਬਹੁਤ ਡਾਊਨ ਹੈ ਤੇ ਅਸੀਂ ਚੱਲੇ ਹਾਂ ਲੰਗਰ ਲਾਉਣ। ਜੇ ਕੋਈ ਭਰਾ ਸੇਵਾ ਕਰਨਾ ਚਾਹੁੰਦਾ ਹੋਵੇ, ਉਹ ਚੰਦ ਪੁਰਾਣੇ ਗੁਰਦੁਆਰਾ ਸਾਹਿਬ ਆ ਸਕਦਾ ਜੀ, ਕਿਉਂਕਿ ਉਹਨਾਂ ਦਾ ਸੇਵਕ ਹੈ ਜਨੇਰ ਤੋਂ, ਅੱਜ ਉਹਨਾਂ ਦਾ ਭੋਗ ਹੈ। ਬਹੁਤ ਤਕੜਾ ਸੇਵਾਦਾਰ ਸੀ, ਬਹੁਤ ਹੁੰਬ ਹੁੰਬਾ ਕੇ ਪੈਸਿਆਂ 'ਚ, ਜ਼ੋਰ 'ਚ, ਬਲ 'ਚ, ਤਨੋਂ ਮਨੋਂ ਧਨੋਂ ਸੇਵਾ ਕਰਨ ਵਾਲਾ ਜਿਹੜਾ ਬੰਦਾ ਸੀ, ਉਹ ਚਲਿਆ ਗਿਆ। ਕਿਉਂਕਿ ਜਿਹੜੇ ਸੰਤ ਹੈ ਉਹ ਉਹਨਾਂ ਦੇ ਭੋਗ ਤੇ ਆਪ ਜਾਣਗੇ। ਤੇ ਸਾਰੇ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਜਾਣਦੇ ਆ ਵੀ ਜਿਹੜਾ ਚੰਦਾਂ ਵਾਲਿਆਂ ਦਾ ਸੇਵਕ ਹੈ ਭਾਈ ਜਨੇਰ ਵਾਲਾ, ਵੀ ਉਹਦਾ ਭੋਗ ਆ ਅੱਜ, ਤੇ ਸਾਰੇ ਭਰਾ ਪਹੁੰਚ ਜਾਣਗੇ। ਠੀਕ ਹੈ ਜੀ, ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।